ਇੱਥੇ ਨਾ ਪਾਣੀ ਭਰ ਕੇ ਵਗਦਾ ਪਿਆ।
ਪਾਣੀ ਤੇਜ਼ ਆ।
ਤੇਜ਼ ਆ। ਜਿਹੜਾ ਪਾਣੀ ਇਹਦੇ ਚ ਆ ਰਿਹਾ 59,278 ਕਿਊਸਕ ਆ ਰਿਹਾ। ਜਿਹੜਾ ਇੱਥੋਂ ਛੱਡਿਆ ਜਾ ਰਿਹਾ ਪਾਣੀ ਪੌਂਗ ਡੈਮ ਤੋਂ ਅੱਜ ਸਵੇਰੇ 6 ਵਜੇ ਛੱਡਿਆ ਜਾ ਰਿਹਾ। ਤੇ ਜਿਹੜਾ ਸਿਚੁਏਸ਼ਨ ਹੈ ਲੋ ਫਲੱਡ ਜ਼ੋਨ ਦੇ ਵਿੱਚ, ਜਿਹੜਾ ਫਿਰੋਜ਼ਪੁਰ ਫਾਜ਼ਿਲਕੇ ਨੂੰ, ਜਿਹੜਾ ਸਤਲੁਜ ਦਰਿਆ ਨੂੰ ਲੋ ਫਲੱਡ ਜ਼ੋਨ ਦੇ ਵਿੱਚ ਘੋਸ਼ਿਤ ਕੀਤਾ ਹੋਇਆ ਪਿਛਲੇ ਇੱਕ ਵਰਕਸ ਦਾ। ਜਿਹੜੀ ਅਪ ਸਟ੍ਰੀਮਿੰਗ ਇਹਦੇ 'ਚ ਜਿਹੜਾ ਪਾਣੀ ਇੱਥੇ ਆ ਰਿਹਾ ਹਰੀਕੇ ਹੈੱਡ ਵਰਕਸ ਤੇ ਸਵੇਰੇ 6 ਵਜੇ ਦੀ ਗੱਲ ਕਰਦੇ ਹਾਂ, 1,44,909 ਕਿਊਸਕ। ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਡੈਮਾਂ ਦੀ, ਦਰਿਆਵਾਂ ਦੀ ਤਾਜ਼ਾ ਰਿਪੋਰਟ, ਤਾਜ਼ਾ ਹਾਲਾਤ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਅੱਜ ਸਾਡੇ ਇਲਾਕੇ ਫਿਰੋਜ਼ਪੁਰ ਦੇ ਕੀ ਹਾਲਾਤ ਰਹੇ, ਨਾਲ ਉਹ ਵੀ ਜਾਣਕਾਰੀ ਦੇਵਾਂਗੇ। ਸੋ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਰੀਬ ਸ਼ਾਮ ਦੇ 7:03 ਹੋ ਗਏ ਆ, 22 ਜੁਲਾਈ 2025। ਸੋ ਲਾਈਵ ਅਪਡੇਟ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਦੇ ਨੇ। ਇੱਥੋਂ ਤੁਸੀਂ ਪੁਲ ਦੇ ਹਾਲਾਤ ਦੇਖ ਸਕਦੇ ਹੋ, ਬੰਡਾਲਾ ਪੁਲ ਹੈ। ਇੱਧਰ ਮਾਲਵਾ ਤੇ ਮਾਲਵੇ ਤੋਂ ਜਦੋਂ ਫਿਰੋਜ਼ਪੁਰ ਆਰਫਕੇ ਤੇ ਅੱਗੇ ਬੰਡਾਲਾ ਤੇ ਬੰਡਾਲੇ ਤੋਂ ਦੂਸਰੀ ਸਾਈਡ ਆਪਣੀ ਮਾਝੇ ਵਾਲੀ ਸਾਈਡ, ਮਾਝੇ ਵਾਲੀ ਸਾਈਡ ਆਪਾਂ ਗੱਲ ਕਰਾਂਗੇ। ਜਿਹੜਾ ਪਿੱਛੇ ਇਹ ਸਾਈਡ ਤੁਸੀਂ ਦੇਖ ਸਕਦੇ ਹੋ, ਮਾਝੇ ਵਾਲੀ ਸਾਈਡ ਕੋਟ ਬੁੱਢਾ ਤੇ ਅੱਗੇ ਜਿਹੜਾ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਇਹ ਅੱਗੋਂ ਪੁਲ ਜਾਂਦਾ, ਕਰੀਬ 1.5 ਕਿਲੋਮੀਟਰ ਪੁਲ ਤੇ ਹਾਲਾਤ, ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਦੇ ਵਿੱਚ। ਇੱਧਰ ਥੱਲੇ ਮੋਟਰ ਤੇ ਮੋਟਰ ਦੇ ਜਿਹੜੇ ਕੋਠੀ ਟਰਾਂਸਫਾਰਮ ਲੱਗਾ, ਉਹ ਵੀ ਤੁਸੀਂ ਹਾਲਾਤ ਇੱਕ ਵਾਰੀ ਦੇਖ ਸਕਦੇ ਜੇ। ਸਾਰਾ ਜਿਹੜਾ ਸਤਲੁਜ ਦਰਿਆ ਇੱਥੋਂ ਫਿਰੋਜ਼ਪੁਰ ਵਾਲੀ ਸਾਈਡ ਤੇ ਹਰੀਕੇ ਹੈੱਡਵਰਕਸ ਤੋਂ ਜਿਹੜਾ ਭਰ ਕੇ ਚੱਲ ਰਿਹਾ। ਤਸਵੀਰਾਂ ਦੂਸਰੀ ਸਾਈਡ ਤੇ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਇੱਧਰ ਕਾਲੇਕੇ ਵਾਲੀ ਸਾਈਡ, ਜਿਹੜਾ ਅੱਗੇ ਗੁਰਦੁਆਰਾ ਸਾਹਿਬ ਵੀ ਇੱਥੋਂ ਕਾਲੇਕੇ ਤੇ ਨਾਲ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਮਾਦ ਤੇ ਕਮਾਦ ਪਿੱਛੇ ਜਿਹੜੀ ਫਸਲ ਸਾਰੀ ਤੁਸੀਂ ਦੇਖ ਸਕਦੇ ਕੀ ਹਾਲਾਤ ਨੇ। ਹਾਲਾਤ ਕਾਫੀ ਵਿਗੜ ਰਹੇ ਆ, ਅਗਲੇ ਇੱਕ ਦੋ ਦਿਨ 'ਚ ਵਿਗੜਨ ਦੀ ਸੰਭਾਵਨਾ ਵੀ ਹੈ। ਤੇ ਨਾਲ ਜਿਹੜਾ ਹੁਣ ਵੀ ਕਾਫੀ ਜਿਹੜਾ ਪਾਣੀ 1,26,000 ਕਿਊਸਕ ਜਿਹੜਾ ਡਾਊਨ ਸਟ੍ਰੀਮਿੰਗ ਹਰੀਕੇ ਹੈੱਡਵਰਕਸ ਤੋਂ ਫਿਰੋਜ਼ਪੁਰ ਵਾਲੀ ਸਾਈਡ ਤੇ, ਫਾਜ਼ਿਲਕੇ ਵਾਲੀ ਸਾਈਡ ਤੇ ਚੱਲ ਰਿਹਾ। ਇੱਕ ਵਾਰੀ ਤੁਹਾਡੇ ਨਾਲ ਜਿਹੜੇ ਅੱਜ ਡੈਮਾਂ ਦੀ ਰਿਪੋਰਟ ਵੀ ਸਾਂਝੀ ਕਰ ਦਿੰਦੇ ਆ।
ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ ਆਪਾਂ, 22 ਅਗਸਤ 2025 ਸਵੇਰੇ 6 ਵਜੇ ਦੀ, ਲੈਵਲ 1383.98 ਫੁੱਟ ਤੇ ਆ। ਜਿਹੜਾ ਪਾਣੀ ਇਹਦੇ ਚ ਆ ਰਿਹਾ 59,278 ਕਿਊਸਕ ਆ ਰਿਹਾ। ਜਿਹੜਾ ਇੱਥੋਂ ਛੱਡਿਆ ਜਾ ਰਿਹਾ ਪਾਣੀ ਪੌਂਗ ਡੈਮ ਤੋਂ ਅੱਜ ਸਵੇਰੇ 6 ਵਜੇ, ਉਹ 70,798 ਕਿਊਸਕ ਛੱਡਿਆ ਜਾ ਰਿਹਾ। ਮੌਸਮ ਜਿਹੜਾ ਅੱਜ ਉੱਥੇ ਬੱਦਲਵਾਈ ਬਣੀ ਹੋਈ ਹੈ ਲਗਾਤਾਰ। ਸਵੇਰੇ 6 ਵਜੇ ਦੀ ਜੇਕਰ ਗੱਲ ਕਰਦੇ ਹਾਂ, 22 ਅਗਸਤ 2025 ਸਵੇਰੇ 6 ਵਜੇ। ਅੱਗੇ ਆਪਾਂ ਭਾਖੜਾ ਡੈਮ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਭਾਖੜਾ ਡੈਮ ਦੇ ਵਿੱਚ ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ 22 ਅਗਸਤ 2025। ਪੌਂਡ ਲੈਵਲ ਜਿਹੜਾ ਇੱਥੇ ਮੌਜੂਦ ਹੈ ਭਾਖੜਾ ਡੈਮ ਦਾ, ਉਹ 1666.83 ਫੁੱਟ ਤੇ ਆ। ਜਿਹੜਾ ਪਾਣੀ ਇੱਥੇ ਆ ਰਿਹਾ 49,595 ਕਿਊਸਕ ਪਾਣੀ ਜਿਹੜਾ ਆ ਰਿਹਾ, ਇਨਫਲੋ ਹੋ ਰਿਹਾ ਜਿਹੜਾ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਆ ਰਿਹਾ 49,595 ਕਿਊਸਕ। ਤੇ ਜਿਹੜਾ ਪਾਣੀ ਇੱਥੋਂ ਆਊਟਫਲੋ ਹੋ ਰਿਹਾ ਭਾਖੜਾ ਡੈਮ ਤੋਂ ਅੱਗੇ ਸਤਲੁਜ ਦਰਿਆ ਦੇ ਵਿੱਚ, ਉਹ ਆਊਟਫਲੋ ਹੋ ਰਿਹਾ 43,176 ਕਿਊਸਕ ਜਿਹੜਾ ਆਊਟਫਲੋ ਹੋ ਰਿਹਾ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਤੋਂ। ਸਵੇਰੇ 6 ਵਜੇ ਦੀ ਗੱਲ ਕਰਦੇ ਹਾਂ 22 ਅਗਸਤ 2025 ਦੀ। ਅੱਗੇ ਹਰੀਕੇ ਹੈੱਡਵਰਕਸ ਦੀ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਦਿੰਦੇ ਆ। ਇਹ ਜਿਹੜੀ ਆਪਣੇ ਕੋਲੇ ਅਪਡੇਟ ਹੈ, ਸਵੇਰੇ 6 ਵਜੇ ਦੀ ਰਿਪੋਰਟ ਹੈ 22 ਅਗਸਤ 2025। ਜਿਹੜਾ ਪੌਂਡ ਲੈਵਲ 688 ਫੁੱਟ ਤੇ ਮੌਜੂਦ ਆ ਪੌਂਡ ਲੈਵਲ ਹਰੀਕੇ ਹੈੱਡਵਰਕਸ ਦਾ। ਜਿਹੜੀ ਅਪ ਸਟ੍ਰੀਮਿੰਗ ਇਹਦੇ 'ਚ ਜਿਹੜਾ ਪਾਣੀ ਇੱਥੇ ਆ ਰਿਹਾ ਹਰੀਕੇ ਹੈੱਡਵਰਕਸ ਤੇ ਸਵੇਰੇ 6 ਵਜੇ ਦੀ ਗੱਲ ਕਰਦੇ ਆ, 1,44,909 ਕਿਊਸਕ ਜਿਹੜਾ ਪਾਣੀ ਆ ਰਿਹਾ ਹਰੀਕੇ ਹੈੱਡਵਰਕਸ ਤੋਂ ਸਵੇਰੇ 6 ਵਜੇ ਦੇ। ਤੇ ਜਿਹੜਾ ਪਾਣੀ ਇੱਥੋਂ ਡਾਊਨ ਸਟ੍ਰੀਮਿੰਗ ਹੋ ਰਿਹਾ, ਉਹ 1,22,890 ਕਿਊਸਕ ਹੋ ਰਿਹਾ, ਡਾਊਨ ਸਟ੍ਰੀਮਿੰਗ ਹੋ ਰਹੀ ਹੈ ਹਰੀਕੇ ਹੈੱਡਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ ਹੁਸੈਨੀਵਾਲਾ ਹੈੱਡਵਰਕਸ ਤੇ। ਰਾਜਸਥਾਨ ਨਹਿਰ ਦੀ ਗੱਲ ਕਰਦੇ ਹਾਂ 13,795 ਕਿਊਸਕ, ਤੇ ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰਦੇ ਹਾਂ ਤੇ 8037 ਕਿਊਸਕ ਜਿਹੜਾ ਇਹ ਸਵੇਰੇ 6 ਵਜੇ ਦੀ ਰਿਪੋਰਟ ਹੈ ਅੱਜ ਹਰੀਕੇ ਹੈੱਡਵਰਕਸ ਦੀ। ਜੇਕਰ ਇਹੀ ਰਿਪੋਰਟ ਨਾਲ ਆਪਾਂ ਸ਼ਾਮ ਦੇ 6 ਵਜੇ ਦੀ ਗੱਲ ਕਰਦੇ ਹਾਂ ਹਰੀਕੇ ਹੈੱਡਵਰਕਸ ਦੀ, ਤੇ ਜਿਹੜਾ ਇੱਥੇ ਪਾਣੀ ਪਹੁੰਚ ਰਿਹਾ 1,51,955 ਕਿਊਸਕ ਪਹੁੰਚ ਰਿਹਾ। ਅਪ ਸਟ੍ਰੀਮਿੰਗ ਜਿਹੜੀ ਹੋ ਰਹੀ ਹੈ ਹਰੀਕੇ ਹੈੱਡਵਰਕਸ ਤੇ 1,29,936 ਕਿਊਸਕ ਜਿਹੜਾ ਪਾਣੀ ਜਿਹੜਾ ਡਾਊਨ ਸਟ੍ਰੀਮਿੰਗ ਹੋ ਰਿਹਾ, ਜਿਹੜਾ ਹਰੀਕੇ ਹੈੱਡਵਰਕਸ ਤੋਂ ਸਤਲੁਜ ਦਰਿਆ ਦੇ ਵਿੱਚ ਅੱਗੇ ਛੱਡਿਆ ਜਾ ਰਿਹਾ ਫਿਰੋਜ਼ਪੁਰ ਵਾਲੀ ਸਾਈਡ ਤੇ, ਤੇ ਜਿਹੜਾ ਫਾਜ਼ਿਲਕੇ ਵਾਲੀ ਸਾਈਡ ਤੇ ਛੱਡਿਆ ਜਾ ਰਿਹਾ। ਤੇ ਜਿਹੜਾ ਸਿਚੁਏਸ਼ਨ ਹੈ ਲੋ ਫਲੱਡ ਜ਼ੋਨ ਦੇ ਵਿੱਚ, ਜਿਹੜਾ ਫਿਰੋਜ਼ਪੁਰ ਫਾਜ਼ਿਲਕੇ ਨੂੰ, ਜਿਹੜਾ ਸਤਲੁਜ ਦਰਿਆ ਨੂੰ ਲੋ ਫਲੱਡ ਜ਼ੋਨ ਦੇ ਵਿੱਚ ਘੋਸ਼ਿਤ ਕੀਤਾ ਹੋਇਆ। ਪਿਛਲੇ 1-2 ਦਿਨ ਤੋਂ ਲਗਾਤਾਰ ਹਾਲਾਤ ਥੋੜ੍ਹੇ ਬਹੁਤੇ ਵਿਗੜਦੇ ਜ਼ਰੂਰ ਨਜ਼ਰ ਆ ਰਹੇ ਆ। ਇੱਥੋਂ ਇਸ ਪੁਲ ਤੋਂ ਗੱਲ ਕਰਦੇ ਹਾਂ ਅੱਗੇ ਬਨਾਲੇ ਵਾਲੇ ਜਿਹੜਾ ਬਾਈ ਹੋਣਾਂ ਨੇ ਇੱਥੇ ਆਰਜੀ ਬੰਨ੍ਹ ਬਣਾਇਆ, ਉੱਥੇ ਵੀ ਲਗਾਤਾਰ ਸੇਵਾ ਚੱਲ ਰਹੀ ਹੈ। ਤੇ ਜਿਹੜਾ ਇੱਥੇ ਬੰਨ੍ਹ ਹੈ ਉਸ ਤੇ ਜਿਹੜਾ ਕਾਫੀ ਜਿਹੜਾ ਪਾਣੀ ਨੇ ਜ਼ੋਰ ਪਾਇਆ, ਕਿਉਂਕਿ ਇੱਥੋਂ ਦਰਿਆ ਦੀ ਗੱਲ ਕਰਦੇ ਹਾਂ ਤੇ ਪਰਲੀ ਸਾਈਡ ਤੇ ਇੱਥੋਂ ਸਾਹਮਣੇ ਤੁਸੀਂ ਦੇਖ ਸਕਦੇ, ਸਾਹਮਣੇ ਜਿਹੜੀ ਕਲਾਲੀ ਕਾਫੀ ਜਾਂ ਪਾਣੀ ਤੁਸੀਂ ਦੇਖ ਸਕਦੇ ਹੋਵੋਗੇ, ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਹੈ। ਜਿਹੜਾ ਵੱਡੇ ਸਭਰਾ ਵਾਲੀ ਸਾਈਡ ਤੇ ਆ, ਇੱਥੇ ਪਰਲੀ ਸਾਈਡ ਤੇ, ਦਰਿਆ ਦੀ ਪਰਲੀ ਸਾਈਡ ਤੇ, ਪੱਟੀ ਵਾਲੀ ਸਾਈਡ ਤੇ, ਕੋਟ ਬੁੱਢੇ ਵਾਲੀ ਸਾਈਡ ਤੇ ਜਿਹੜਾ ਪਾਣੀ ਜਿਹੜਾ ਕਾਫੀ ਜਿਹੜਾ ਤੇਜ਼ ਵਹਾਅ। ਹਾਲੇ ਕਿ ਜਿਹੜੇ ਇਸ ਸਾਈਡ ਤੇ ਜੇਕਰ ਗੱਲ ਕਰਦੇ ਆ, ਜਿਹੜਾ ਮੱਲਾਂ ਵਾਲੀ ਸਾਈਡ ਤੇ ਜਿਹੜਾ ਬੰਨ੍ਹ ਬਨਾਲੇ ਵਾਲੀ ਸਾਈਡ ਤੇ ਆ ਦਰਿਆ, ਉਹਦੇ ਜਿਹੜਾ ਪਾਣੀ ਥੋੜ੍ਹਾ ਜਿਹਾ ਘੱਟ ਤੇਜ਼ ਚੱਲ ਰਿਹਾ। ਪਰਲੀ ਸਾਈਡ ਤੇ ਜਿਹੜਾ ਵੱਡੇ ਸਭਰਾ ਵਾਲੀ ਸਾਈਡ ਤੇ ਕਾਫੀ ਜਿਹੜਾ ਪਾਣੀ ਤੇਜ਼ ਚੱਲਣ ਕਰਕੇ ਜਿਹੜਾ ਵੱਡੇ ਸਭਰਾ ਜਿਹੜਾ ਬੰਨ੍ਹ ਨੂੰ ਲਗਾਤਾਰ ਠੇਸ ਲੱਗ ਰਹੀ, ਉੱਥੇ ਵੀ ਜਿਹੜੀ ਸੇਵਾ ਚੱਲ ਰਹੀ ਹੈਗੀ ਹੈ। ਬੰਨ੍ਹ ਦੇ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਆ। ਸੋ ਇਹ ਸੀ ਅੱਜ ਦੀ ਤੁਹਾਡੇ ਨਾਲ ਸਾਰੀ ਰਿਪੋਰਟ। ਨਾਲ ਹੀ ਜਿਹੜੇ ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਨੇ, ਜਿਹੜਾ ਸ਼ਾਹਕੋਟ ਤੋਂ ਜਿਹੜੀ ਰਿਪੋਰਟ ਆ ਰਹੀ ਹੈ, 2 ਫੁੱਟ ਪਾਣੀ ਜਿਹੜਾ ਉੱਥੇ ਸਵੇਰੇ, ਸ਼ਾਮੀ 3 ਵਜੇ ਦੀ ਗੱਲ ਕਰਦੇ ਆ, ਸ਼ਾਹਕੋਟ ਦੇ ਵਿੱਚ 2 ਫੁੱਟ ਜਿਹੜਾ ਪਾਣੀ ਉਹ ਥੱਲੇ ਗਿਆ, 3 ਵਜੇ ਦੀ ਦੁਪਹਿਰ ਦੀ ਰਿਪੋਰਟ ਹੈ। ਜੇਕਰ ਪਿੱਛੇ ਗੱਲ ਕਰਦੇ ਹਾਂ ਬਾਊਪੁਰ ਮੰਡ ਦੀ, ਕਪੂਰਥਲੇ ਜ਼ਿਲ੍ਹੇ ਦੀ ਸੁਲਤਾਨਪੁਰ ਲੋਧੀ ਦੀ ਗੱਲ ਕਰਦੇ ਹਾਂ, ਉੱਥੇ ਵੀ ਹਾਲਾਤ ਲਗਾਤਾਰ ਨਾਜ਼ੁਕ ਬਣੇ ਹੋਏ। ਸੁਲਤਾਨਪੁਰ ਲੋਧੀ ਵਾਲੀ ਸਾਈਡ ਤੇ ਬਿਆਸ ਦਰਿਆ ਤੇ ਜਿਹੜੇ ਵਿੱਚ ਆਰਜੀ ਬੰਨ੍ਹ ਸਾਡੇ ਕਿਸਾਨਾਂ ਨੇ ਬਣਾਏ ਹੋਏ ਆ, ਕਾਫੀ ਜਿਹੜੇ ਬੰਨ੍ਹ ਟੁੱਟ ਚੁੱਕੇ ਆ। ਆਲੀ ਕਲਾਂ ਦੇ ਵਿੱਚ ਜਿਹੜਾ ਬੰਨ੍ਹ ਆਰਜੀ ਬੰਨ੍ਹ ਬਣਿਆ ਹੋਇਆ, ਉੱਥੇ ਵੀ ਹਾਲਾਤ ਨਾਜ਼ੁਕ ਬਣੇ ਹੋਏ ਆ। ਲਗਾਤਾਰ ਜਿਹੜੇ ਬੰਨ੍ਹ ਨੂੰ ਠੇਸ ਲੱਗ ਰਹੀ, ਜਿਹੜਾ ਆਰਜੀ ਬੰਨ੍ਹ ਹੈਗਾ, ਔਰ ਸਾਡੇ ਕਿਸਾਨ ਭਰਾ, ਸਾਡੇ ਜਿਹੜੇ ਉੱਥੋਂ ਇਲਾਕਾ ਨਿਵਾਸੀ ਜਿਹੜੇ ਲੋਕਲ ਲੋਕ ਹੈ, ਲਗਾਤਾਰ ਜਿਹੜਾ ਸੇਵਾਵਾਂ ਨਿਭਾ ਰਹੇ ਆ। ਸੋ ਇਹ ਸੀ ਅੱਜ ਦੀ 22 ਅਗਸਤ 2025 ਦੀ ਸਵੇਰ ਦੀ, ਦੁਪਹਿਰ ਦੀ, ਸ਼ਾਮ ਦੀ ਰਿਪੋਰਟ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਪੇਜ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।